ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢੇ ਦੀ ਅਗਵਾਈ ਦੇ ਹੇਠ ਮੈਂ ਖਨੌਰੀ ਤੇ ਪਹੁੰਚਿਆ ਹੋਇਆ, ਗੁਰਦੇਵ ਸਿੰਘ ਪ੍ਰੈਸ ਸਕੱਤਰ ਬਲਾਕ ਵਲਟੋਹੇ ਤੋਂ। ਸਭ ਤੋਂ ਮੈਂ ਸਵਾਗਤ ਕਰਦਾ ਪੰਜਾਬੀ ਗੱਲਬਾਤ ਟੀਵੀ ਚੈਨਲ ਦਾ, ਜਿਹੜੀ ਖਨੌਰੀ ਬਾਰਡਰ ਤੋਂ ਸਾਡੀ ਮਿੰਟ ਮਿੰਟ ਦੀ ਖਬਰ ਭੇਜਦੇ ਆ, ਅਸੀਂ ਲਾਉਂਦੇ ਆ। ਉਹ ਤੋਂ ਅਗਾਂਹ ਤੇਰਾਂ ਫਰਵਰੀ ਤੋਂ ਲੈ ਕੇ ਸਾਨੂੰ ਇੱਕ ਸੌ ਸੱਤਰ ਦਿਨ ਹੋ ਚੁੱਕੇ ਇੱਥੇ ਖਨੌਰੀ ਬਾਰਡਰ ਤੇ ਬੈਠਿਆਂ ਨੂੰ। ਸਾਡੀ ਨੌਜਵਾਨ ਪੀੜ੍ਹੀ ਬੈਠੀ ਹੈ, ਬਜ਼ੁਰਗ ਵੀ ਬੈਠੇ ਹੈ, ਸ਼ਾਂਤਮਈ ਨਾਲ ਰਹਿਣ ਡੱਠੇ ਹੈ। ਅਸੀਂ ਪਿੰਡ ਮਾਨ ਤੋਂ ਜਿਹੜੇ ਕ- ਕਿਸਾਨ ਆਏ ਆ, ਉਹ ਇੱਕ ਵਾਰੀ ਮੈਂ ਕੈਮਰਾਮੈਨ ਨੂੰ ਉਹ ਕਿਸਾਨ ਵਿਖਾਈ ਜਾਏ, ਕਿਉਂਕਿ ਹਰ ਸ਼ਿਫਟ ਦੇ ਵਿੱਚ ਇੱਥੇ ਕਿਸਾਨ ਪਹੁੰਚਦੇ, ਇਹ ਰਹਿਣ ਬਸੇਰੇ ਬਣੇ ਹੋਏ ਆ। ਇੱਕ ਵਾਰੀ ਮੈਂ ਕੈਮਰਾਮੈਨ ਨੂੰ ਵਿਖਾਉਣ ਲੱਗਾ ਕਿ ਅੱਗੇ ਅੰਦਰ ਦਾ ਜਿਹੜਾ ਸੀਨ ਸਾਰਾ ਵਿਖਾਇਆ ਜਾਵੇ, ਕਿਉਂਕਿ ਜਿਹੜੇ ਹੁਣ ਪੱਕੇ ਰਹਿਣ ਬਸੇਰੇ ਬਣਾਏ ਹੋਏ ਤੇ ਆ ਵੇਖੋ ਜੋ ਰਹਿਣ ਬਸੇਰਾ ਪੱਕਾ ਬਣਾ ਕੇ ਆਪਦਾ ਟੈਂਟ ਲੱਗਾ ਹੋਇਆ ਏ ਤੇ ਕਿੱਡੀ ਮਜ਼ਬੂਤੀ ਕੀਤੀ ਹੋਈ ਏ, ਜਾਲ ਲਈ ਫਰਿੱਜ ਰੱਖੀ ਏ, ਹਰ ਇੱਕ ਸਹੂਲਤਾਂ ਇੱਥੇ ਰੱਖੀਆਂ ਹੋਈਆਂ ਏ, ਕਿਉਂਕਿ ਜਿਹੜੇ ਕਿਸਾਨ ਬੈਠੇ ਪੱਕੇ ਤੌਰ ਤੇ ਬੈਠੇ ਹੋਏ ਏ। ਹਾਂਜੀ, ਜਿਹੜੇ ਕਿਸਾਨਾਂ ਦੇ ਬੈਠੇ ਹੋਏ ਕੁਝ ਮੈਂ ਕੈਮਰੇ ਨਾਲ ਕੋਈ ਵੇਖੋ, ਕਿਉਂਕਿ ਟਰਾਲੀਆਂ ਬੇ- ਆਪਣੇ ਆਪ ਦੇ ਸਭ ਤੋਂ ਸਫਾਈ ਵੇਖੋ, ਸਫਾਈ ਵੀ ਬਹੁਤ ਰੱਖ ਰਿਹਾ ਕਿਸਾਨ, ਜਿਸ ਤਰ੍ਹਾਂ ਘਰ ਦੇ ਵਿੱਚ ਝਾੜੂ ਆਏ ਵੇਖੋ, ਹਰ ਇੱਕ ਥਾਂ ਤੇ ਸਫਾਈ ਰੱਖ ਰੱਖ ਕੇ ਮਜ਼ਦੂਰੀ ਨਾਲ ਰਹਿਣ ਡਏ। ਹਾਂਜੀ ਮਾਨ ਸਾਹਿਬ ਜੀ, ਤੁਹਾਨੂੰ ਕਿੰਨੀਆਂ ਸ਼ਿਫਟਾਂ ਇੱਥੇ ਪਹੁੰਚ ਚੁੱਕੇ ਤੁਸੀਂ?
ਅਸੀਂ ਤਕਰੀਬਨ ਪਹੁੰਚ ਚੁੱਕੇ ਹਾਂ ਤਕ- ਜਦੋਂ ਦੇ ਤੁਰੇ ਹਾਂ।
ਹਾਂਜੀ ਹਾਂਜੀ।
ਉਦੋਂ ਤੋਂ ਇੱਕ ਹੀ ਸਾਡੀ ਸ਼ਿਫਟ ਮਿਸ ਹੋਈ ਆ, ਨਹੀਂ ਤੇ ਅਸੀਂ ਸਾਰੀਆਂ ਹੀ ਸ਼ਿਫਟਾਂ ਤਕਰੀਬਨ ਆਉਂਦੇ ਹੀ ਰਹੇ ਹਾਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂ।
ਤੇ ਤੁਸੀਂ ਹੁਣ ਬਜ਼ੁਰਗ ਜੋ, ਤੁਸੀਂ ਤਾਂ ਸਗੋਂ ਮੰਜੇ ਤੇ ਬਹਿਣ ਦਾ ਤੁਹਾਨੂੰ ਟਾਈਮ ਸੀ, ਤੇ ਤੁਸੀਂ ਹੁਣ ਜਿਹੜੇ ਜਿਹੜੀ ਮੋਦੀ ਸਰਕਾਰ ਨੇ ਤੁਹਾਨੂੰ ਇੱਥੇ ਸੜਕਾਂ ਤੇ ਰੋਲ ਰਹੀ ਹੈ।
ਬਿਲਕੁਲ ਰੋਲ ਰਹੀ ਆ, ਕੋਈ ਝੂਠ ਨਹੀਂ ਗਾ।
ਹਾਂਜੀ ਹਾਂਜੀ।
ਹਨਾ।
ਹਾਂਜੀ।
ਉਹਦੇ ਵਿੱਚ ਇਹ ਆ, ਹੁਣ ਬਜ਼ੁਰਗ ਤਾਂ ਹੈਗੇ ਹੀ ਆ, ਤੂੰ ਵੀ ਸਿਆਣਾ, ਤੇ ਹੁਣ ਉਹ ਨਹੀਂ ਖਹਿੜਾ ਛੱਡਦਾ ਤੇ ਹੁਣ ਰੋਲਣਾ ਤਾਂ ਪਊ ਹੀ, ਹਨਾ।
ਹਾਂਜੀ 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 ਹਾਂਜੀ।
ਜਿੰਨਾ ਚਿਰ ਨਹੀਂ ਕੋਈ ਫੈਸਲਾ ਹੁੰਦਾ, ਹਨਾ।
ਹਾਂਜੀ ਹਾਂਜੀ।
ਰੋਲਣਾ ਤਾਂ ਫਿਰ ਪਊਗਾ ਹੀ।
ਹਾਂ ਮਾਨ ਸਾਹਿਬ ਜੀ, ਹੁਣ ਵੇਖੋ ਜਿਹੜਾ ਇਹ ਸੀਜ਼ਨ ਝੋਨੇ ਦਾ ਜੋਰਾਂ ਸ਼ੋਰਾਂ ਨਾਲ ਚੱਲਦਾ ਰਿਹਾ, ਤੁਸੀਂ ਉੱਤੋਂ ਝੋਨੇ ਦੇ ਆਪਦੀ ਵਾਹੀ ਦੇ ਵਿੱਚੋਂ ਕਾਰੋਬਾਰ ਛੱਡ ਕੇ ਤੁਸੀਂ ਇੱਥੇ ਪਹੁੰਚੇ ਹੋਏ ਜੋ, ਤੇ ਤੁਸੀਂ ਕੀ ਮੈਸੇਜ ਦਿੰਦੇ ਜੋ?
ਇਹ ਮੈਸੇਜ ਦਿੰਦੇ ਆ ਕਿ ਜਿਹੜਾ ਅਸੀਂ ਆਪਣਾ ਕੰਮ ਕਾਜ ਛੱਡ ਕੇ ਆਪਦੇ ਧਰਨੇ ਤੇ ਬੈਠੇ ਆ, ਜੋ ਕਿ ਮੋਦੀ ਸਰਕਾਰ ਅਜੇ ਅੜੀ ਸਰਕਾਰ ਅੜੀ ਜਾਂਦੀ ਆ ਕਿ ਹੱਲ ਕਰੇ ਕਿਸ- ਕਿਸਾਨੀ ਹੱਲ- ਮੁੱਦੇ ਜਿਹੜੇ ਹੱਲ ਕਰੇ ਤੇ ਅਸੀਂ ਆਪਦੇ ਘਰਾਂ ਨੂੰ ਜਾਈਏ।
ਹਾਂਜੀ। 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 ਹਾਂਜੀ।
ਹਾਂਜੀ।
ਇਹ ਬਜ਼ੁਰਗਾਂ ਨੇ ਇੱਕ ਬਹੁਤ ਵਧੀਆ ਮੈਸੇਜ ਦਿੱਤਾ, ਕਿਉਂਕਿ ਜਿਹੜੇ ਬਜ਼ੁਰਗ ਚਟਾਨ ਵਾਂਗ ਖੜੇ, ਜਿੰਨਾ ਚਿਰ ਇੱਥੇ ਮੋਰਚਾ ਰਹੂ, ਜਿੰਨਾ ਚਿਰ ਸਾਡੀਆਂ ਜਿਹੜੀਆਂ ਜਿੰਨੀਆਂ ਜਥੇਬੰਦੀਆਂ ਸਾਨੂੰ ਮੈਸੇਜ ਨਹੀਂ ਕਰਦੀਆਂ ਪਿੱਛੇ ਨੂੰ ਜਾਂ ਅੱਗੇ ਨੂੰ, ਓਨਾ ਚਿਰ ਇੱਥੋਂ ਚਟਾਨ ਵਾਂਗ ਖੜੇ ਰਵਾਂਗੇ। ਹਾਂਜੀ
ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦ।